ਨਹੀਂ ਸੀ ਕੋਈ ਕਰੇਉਂਦੀ ਫਿਰ ਦਫਤਰ ਵਾਲੀ ਮੋਰਖ ਨੇ ਤਾਂ ਮਤਲਬ ਤਾਂ ਉਹ ਆ ਪਿੰਡ ਨੂੰ ਨਹੀਂ ਆ ਕੇ ਆ ਲੈ ਕੋਣ ਆ ਪਿੰਡ ਨੂੰ ਆ ਲੈ ਬੜੀਆਂ ਵਈਆਂ ਨੇ ਤੇ ਹੁਣ ਤੁਸੀਂ ਆ ਗਏ ਜੀ ਮਤਲਬ ਆ ਲੱਕੜਾਂ ਚੋਂ ਕੱਢ ਲੀਆਂ ਸੀ ਨੇ ਆ ਤੁਮ ਮਚਾਤੀਆਂ ਕੁਸਾ ਚੱਕ ਲੈ ਚੱਕ ਨੂੰ ਚਾਚੇ ਦਿਖਾਓ ਜੀ ਡੇਟਾਂ ਚ ਚਲੋ ਇੱਕ ਘੰਟਾ ਦੇਖੋ ਪੁਰਾਣੀਆਂ ਨੇ ਇੱਧਰ ਘਰ ਆਉਣਾ ਕੈਮਰਾ ਕਰੀ ਡੇਟ ਆ ਪੁਰਾਣੀਆਂ ਨੇ ਇਹ ਕੀ ਇਹ ਬੱਚੇ ਪੀਲਾਂ ਦੇ ਕੀ ਹੁੰਦਾ ਮਰ ਵੀ ਸਕਦੇ ਸੀ ਜੀ ਆ ਮੱਚੇ ਹੋ ਜਾਂਦਾ ਸਾਰਾ ਨੇ ਚੱਕ ਲੋ ਇਹਦੇ ਵਿੱਚੋਂ ਕੱਢ ਲੋ ਧਿਆਨ ਨਾਲ ਜੀ ਹੱਸਣਾ ਮਚਾ ਲਿਆ ਆੰਗਣਵੜੀ ਚ ਰਾਸ਼ਨ ਵੰਡੇਦੇ ਸੀਗੇ ਉਹਦੇ ਨਾਲ ਦੋ ਸ਼ਿਸ਼ਿਆਂ ਦੇ ਰਹੇ ਨੇ ਆਵਲੀਆਂ ਬੱਚਿਆਂ ਵਾਸਤੇ ਨਾ ਤਾਂ ਉਹ ਐਵੇਂ ਦਾ ਦੱਸ ਰਹੇ ਆਗੇ ਵੀ ਕੀ ਮੇ ਦੇਣੀ ਆ ਬੱਚੇ ਨੂੰ ਕਿੰਨੇ ਚਮਚ ਦੇਣੇ ਆ ਕੁਛ ਨਹੀਂ ਐਵੇਂ ਦਾ ਦੱਸ ਰਹੇ ਤੇ ਅਸੀਂ ਖੜ ਜਾ ਕੇ ਦੇਖਿਆ ਇਹ ਐਕਸਪਾਇਰ ਹੋਈਆਂ ਪੰਜੇ ਨੇ ਸਾਨੂੰ ਇਸ ਮਾਮਲੇ ਦੀ ਜਾਂਚ ਚਾਹੀਦੀ ਹੈ ਜਸਵਿੰਦਰ ਮਾਦਾ ਇੱਕ ਸ਼ੀਸ਼ੀਆਂ ਕਿੱਥੋਂ ਲੈ ਕੇ ਗਈਆਂ ਕਿੰਨੇ ਦਿਨ ਹੋ ਗਏ ਨੇ ਲੈ ਕੇ ਅੰਗਰਵਾਰੀ ਤੋਂ ਲੈ ਕੇ ਗਈਆਂ 8-9 ਦਿਨ ਹੋ ਗਏ 8-9 ਦਿਨ ਹੋ ਗਏ ਹਾਂ ਕੀ ਦਿੱਤਾ ਸੀ ਨਾਲ ਇਹਨਾਂ ਨੂੰ ਕੁਛ ਨਹੀਂ ਦਿੱਤਾ ਸ਼ੀਸ਼ੀਆਂ ਸ਼ੀਸ਼ੀਆਂ ਜੰਨਿਆ ਖਾਣਾ ਵੀ ਦਿੱਤਾ ਸੀ ਖਾਣਾ 2-4 ਦਿਨ ਮੰਗਦੋਂ ਦਿੱਤਾ ਹੈ 2-3 ਹਾਂ ਤੁਸੀਂ ਕੋਈ ਇੱਥੇ ਰਜਿਸਟਰ ਤੇ ਸਾਈਨ ਸੂਨ ਕਰਿਆ ਜਦੋਂ ਲੈ ਕੇ ਗਈਆਂ ਅੰਗੂਠਾ ਲਵਾਇਆ ਹੈ ਅੰਗੂਠਾ ਲਵਾਇਆ ਹਾਂ ਕਿੰਨੀਆਂ ਸ਼ੀਸ਼ੀਆਂ ਦੀਆਂ ਦੋ ਸ਼ੀਸ਼ੀਆਂ ਤੇ ਮੇਰੇ ਕੋਲ ਇਹ ਤਾਂ ਇਹ ਮੁਕਰ ਕੇ ਕਹਿੰਦੇ ਵੀ ਸਾਡੇ ਕੋਲੋਂ ਤਾਂ ਗਈਆਂ ਨਹੀਂ ਤੁਹਾਡੇ ਕੋਲ ਪੁਰਾਣੀਆਂ ਪਈਆਂ ਹੋਣੀਆਂ ਨਾ ਸਾਡੇ ਕੋਲ ਇੱਕ ਸ਼ੀਸ਼ੀ ਨਹੀਂ ਹੈਗੀ ਸਾਡੇ ਕੋਲੇ ਇਹੀ ਦੀਆਂ ਇਹੀ ਮੈਂ ਲੈ ਨਹੀਂ ਜਾ ਸਕਦੇ ਹੁਣ ਕੀ ਕਹਣਾ ਜੇ ਐਕਸਪਾਇਰ ਹੈ ਹੈ ਡੇਟ ਡੇਟ ਟੱਪੀ ਹੋਈ ਹੈ ਦੀ ਆਖੇ ਡੇਟ ਟੱਪੀ ਹੋਈ ਹੈ ਮੈਂ ਮੁੰਡੇ ਨੂੰ ਦਿਖਾਈ ਨਹੀਂ ਦਿੱਤੀਆਂ ਹੂੰ ਕਹਿੰਦਾ ਮਾਂ ਇਨਾ ਕ ਜੇ ਡੇਟ ਟੱਪੀ ਹੋਈ ਹੈ ਮੈਂ ਹੀ ਜਾ ਕੇ ਕਾਂਸਟੇਟਾਤੀ ਹਾਂ ਹਾਂ ਹੁਣ ਕੀ ਮੰਨ ਕਰਦੇ ਤੁਸੀਂ ਬੱਚਿਆਂ ਨੂੰ ਜੇ ਪਲਾਤੀਆਂ ਹੁੰਦੀਆਂ ਫੇਰ ਫੇਰ ਜਵਾਕ ਬਿਮਾਰ ਹੋ ਜਾਂਦੇ ਕੌਣ ਜ਼ਿੰਮੇਵਾਰ ਹੈ ਦਾ ਤਾਂ ਫੇਰ ਹੋਰ ਐਂ ਤਾਂ ਕਹਿੰਦੇ ਵੀ ਇਨਾ ਕ ਕੌਣ ਜ਼ਿੰਮੇਵਾਰ ਹੈ ਜੇ ਜਵਾਕ ਬਿਮਾਰ ਹੋ ਜਾਂਦੇ ਅਸੀਂ ਨੇ ਪੈਣੀਆਂ ਇਸੀ ਲੰਬੇ ਪਈਆਂ ਛੀਰਵਾਲ ਦੇ ਪਈਆਂ ਮੇਰਾ ਨਾਮ ਵੀਰਪਾਲ ਕੋਹੜਈ ਪਿੰਡ ਕਿਹੜਾ ਜੀ ਗੋਪਿੰਦਪੁਰ ਜਵਾਰ ਵਾਲਾ ਜੀ ਕੀ ਮਾਮਲਾ ਸਾਹਮਣੇ ਆਇਆ ਜਿਹੜਾ ਤੁਹਾਡੇ ਕੋਲ ਸਾਡੇ ਪਿੰਡ 'ਚ ਹੀ ਰਾਸ਼ਨ ਵੰਡ ਅੰਗਣਵਾੜ 'ਚ ਰਾਸ਼ਨ ਵੰਡਦੇ ਸੀਗੇ ਉਹਦੇ ਨਾਲ ਦੋ ਸ਼ਿਕਸ਼ੀਆਂ ਦੇ ਰਹੇ ਨੇ ਆਵਲੀਆਂ ਬੱਚਿਆਂ ਵਾਸਤੇ ਨਾ ਤਾਂ ਉਹ ਐਵੇਂ ਦਾ ਦੱਸ ਰਹੇ ਆਗੇ ਵੀ ਕੀ ਮੈਂ ਦੇਣੀਆਂ ਬੱਚੇ ਨੂੰ ਕਿੰਨੇ ਚਮਚ ਦੇਣੇ ਆ ਕੁਛ ਨਹੀਂ ਐਵੇਂ ਦਾ ਦੱਸ ਰਹੇ ਤੇ ਅਸੀਂ ਘਰ ਜਾ ਕੇ ਦੇਖਿਆ ਇਹ ਐਕਸਪਾਇਰ ਹੋਈਆਂ ਪਈਆਂ ਨੇ ਸਾਨੂੰ ਇਸ ਮਾਮਲੇ ਦੀ ਜਾਂਚ ਚਾਹੀਦੀ ਹੈ ਕਿੰਨਿਆ ਕੁ ਸ਼ੀਸ਼ੇੜੀਆਂ ਪਿੰਡ 'ਚ ਵੰਡੀਆਂ ਹੋਣਗੀਆਂ ਹੈ ਕਿੰਨੇ ਕ ਬੱਚੇ ਇੱਥੇ ਵੱਢਦੇ ਨੇ ਉਹ ਤਾਂ ਬੱਚਿਆਂ ਦੇ ਹਿਸਾਬ ਨਾਲ ਜੋ-ਜੋ ਵੀ ਇਨਾਂ ਕੋਲ ਐਡ ਨਹੀਂ ਜੋ ਉਹਨਾਂ ਨੂੰ ਸਭ ਨੂੰ ਫੋਨ ਕਰਕੇ ਆਪ ਕਹਿ ਰਹੇ ਹੈਗੇ ਵੀ ਰਸਣ ਲੈ ਕੇ ਜਾਓ ਕਦੋਂ ਦਿੱਤੀਆਂ ਹੈ ਕੱਲ੍ਹ ਦਿੱਤੀਆਂ ਨੇ ਜੀ ਕੱਲ੍ਹ ਦਿੱਤੀਆਂ ਹਾਂਜੀ ਕਿੰਨੇ ਚਿਰ ਦੀ ਐਫਟਰੀ ਆਦੀ ਇਹ ਬਾਈ ਦੀਆਂ ਨੇ ਜੀ ਚੱਲ ਰਿਹਾ ਹੁਣ 2024 ਦੀ ਬਾਈ ਦੀਆਂ ਬਣੀਆਂ ਹੋਈਆਂ ਐਕਸਪਾਇਰ ਕਰੋ ਦੇਖੋ 6 ਬਾਈ ਜੀ 11 23 23 ਦੇ ਵਿੱਚ ਐਕਸਪਾਇਰ ਹਾਂਜੀ ਹਾਂਜੀ ਕੀ ਕਹਿਣਾ ਚਾਹੁੰਗੇ ਜਿਹੜਾ ਇਹ ਸ਼ੀਸ਼ੇ ਦੇ ਰਿਹਾ ਹੈ 28 ਸ਼ੀਸ਼ੇੜੀਆਂ ਇਦੇ ਬਾਰੇ ਹੀ ਹੈ ਜੀ ਜੇ ਕੋਈ ਬੱਚੇ ਨੂੰ ਸਾਡੇ ਨੂੰ ਨੁਕਸਾਨ ਪਹੁੰਚਦਾ ਤਾਂ ਇਹਦਾ ਕੌਣ ਜ਼ਿੰਮੇਵਾਰ ਸੀਗਾ ਜੀ ਸਾਨੂੰ ਇਸ ਮਾਮਲੇ ਦੀ ਪੂਰੀ ਜਾਂਚ ਚਾਹੀਦੀ ਹੈ ਕੀ ਨਾਮ ਹੈ ਵਿੱਚ ਤੁਹਾਡਾ ਮੇਰਾ ਨਾਮ ਵਿਕੀ ਹੈ ਜੀ ਗੋਵਿੰਦ ਪ੍ਰੇਮ ਮਹਾਰਾਲੇ ਤੋਂ ਵਿਕੀ ਕੀ ਮਾਮਲਾ ਹੈ ਜਿਹੜਾ ਪਿੰਡ ਦੇ ਵਿੱਚ ਆਇਆ ਇਹ ਮਾਮਲਾ ਇਹ ਸੀਗਾ ਜੀ ਸਾਨੂੰ ਜਦੋਂ ਦੱਸਿਆ ਸਵੇਰੇ ਆ ਸਿਸੀਆਂ ਕਈ ਪਰਿਵਾਰ ਇੱਥੋਂ ਲੈ ਕੇ ਗਏ ਨੇ ਉਹਨਾਂ ਨੇ ਦੱਸਿਆ ਵੀ ਇਹਨਾਂ ਦੀ ਡੇਟ 6 6 ਮਹੀਨੇ ਐਕਸਪਾਇਰ ਹੀ ਆ ਕਾੜੀਆਂ ਸਿਸੀਆਂ ਨੇ ਇਹ ਸਿਸੀਆਂ ਨੇ ਜੀ ਬੱਚਿਆਂ ਦੀ ਗਰੋਥ ਵਾਸਤੇ ਜਾਂ ਲੇਡੀਜ਼ ਵੀ ਪੀ ਸਕਦੇ ਨੇ ਵੀ ਇਹ ਵਧੀਆ ਹੁੰਦੀਆਂ ਨੇ ਕਿ ਇਸ ਤਰ੍ਹਾਂ ਦੱਸਿਆ ਇਹਨਾਂ ਨੂੰ ਕਿਥੋਂ ਲੈ ਕੇ ਆਏ ਇਹ ਇਥੇ ਗੋਬਿੰਦਪੁਰੇ ਜਿਹਾ ਬਾਹਰ ਵਾਲੇ ਜੋ ਅੰਗਨਵਾਰੀ ਦਫਤਰ ਹੈ ਇਥੋਂ ਦਿੱਤੀਆਂ ਗਈਆਂ ਨੇ ਕਿ ਸਮੱਸਿਆ ਕੀ ਆਈ ਐਸੀਸੀ ਦੀ ਸਮੱਸਿਆ ਇਹ ਇਹਨਾਂ ਦੀ ਡੇਢ ਟੱਪਣ ਤੋਂ ਬਾਅਦ ਜਦੋਂ ਇਹਨਾਂ ਨਾਲ ਹੁਣ ਥੋੜਾ ਤਕਰਾਰ ਹੋਇਆ ਵੀ ਤੁਸੀਂ ਇਹ ਐਕਸਪਾਇਰ ਕਿਉਂ ਦਿੱਤੀਆਂ ਨੇ ਗਿਆ ਤਾਂ ਬਾਅਦ ਚ ਇਹਨਾਂ ਨੇ ਜੋ ਬਚੀਆਂ ਸੀਸੀਆਂ ਦੀਆਂ ਇੱਕ ਦੋ ਪੈਕਟ ਇਹਨਾਂ ਨੇ ਆ ਦੇਖੋ ਚੁੱਲ੍ਹੇ ਦੇ ਵਿੱਚ ਵੀ ਇਹਨਾਂ ਨੇ ਮਚਾ ਦਿੱਤੀਆਂ ਜਦੋਂ মিডিਆ ਆ ਪੱਤਰਕਾਰ ਆਏ ਫਿਰ ਫਿਰ ਉਸ ਤੋਂ ਬਾਅਦ ਇਹ ਮੰਨੇ ਨੇ ਵੀ ਹਾਂ ਇਹ ਅਸੀਂ ਮਚਾਈਆਂ ਨੇ ਬਾਕੀ ਆ ਸੀਸੀਆਂ ਐਕਸਪਾਇਰ ਦਿੱਤੀਆਂ ਨੇ ਗਿਆ ਅਸੀਂ ਇਹ ਮੰਗ ਕਰਦੇ ਆਂਗੇ ਸਰਕਾਰ ਤੋਂ ਵੀ ਜੋ ਵੀ ਐਕਸਪਾਇਰ ਸੀਸ਼ੀਆਂ ਨੇ ਦਿੱਤੀਆਂ ਨੇ ਇਹਨਾਂ ਦੇ ਵੀ ਕਾਰਵਾਈ ਹੋਣੀ ਚਾਹੀਦੀ ਆ ਅੱਗੇ ਜੋ ਇਹਨਾਂ ਦਿੱਤੀਆਂ ਨੇ ਅਫਸਰਾਂ ਤੋਂ ਉਹਨਾਂ ਦੇ ਵੀ ਕਾਰਵਾਈ ਹੋਣੀ ਚਾਹੀਦੀ ਜੇ ਕੱਲ ਨੂੰ ਬੱਚੇ ਇਹ ਸ਼ੀਸ਼ੇ ਪੀਣਾਂ ਦੇ ਕੌਣ ਜ਼ਿੰਮੇਵਾਰ ਸੀ ਦੇਖੋ ਕਿੰਨਾ ਵੱਡਾ ਨੁਕਸਾਨ ਹੁੰਦਾ ਇਹਨਾਂ ਨੂੰ ਨੁਕਸਾਨ ਬਹੁਤ ਵੱਡਾ ਹੋ ਸਕਦਾ ਜੀ ਕੋਈ ਵੀ ਇਹਨੂੰ ਪੀ ਕੇ ਬਿਮਾਰ ਵੀ ਹੋ ਸਕਦਾ ਜਾਂ ਕੋਈ ਹੋਰ ਬਿਮਾਰੀ ਲੱਗ ਸਕਦਾ ਵੀ ਆ ਇਹ ਹੀ ਜ਼ਿੰਮੇਵਾਰ ਨੇ ਜੋ ਅੰਗਣਵਾੜੀ ਤੇ ਕਿਉਂਕਿ ਜੋ ਜੋ ਸ਼ੀਸ਼ੇ ਲੈ ਕੇ ਗਏ ਨੇ ਉਹਨਾਂ ਨੇ ਖੁਦ ਡੇਟ ਚੈੱਕ ਕੀਤੀ ਹੈ ਇਹਦੀ ਐਕਸਪਾਇਰੀ ਦੀ ਜਦਕਿ ਇਹਨਾਂ ਨੇ ਨਹੀਂ ਕੀਤੀ ਇਹਨਾਂ ਦਾ ਹੱਕ ਬਣਦਾ ਸੀਗਾ ਇਹਨਾਂ ਦੀ ਕਾਰਵਾਈ ਹੋਣੀ ਚਾਹੀਦੀ ਛੱਜੂ ਖਾਨਾ ਹੀ ਕਿਹੜਾ ਪਿੰਡ ਆ ਤੁਹਾਡਾ ਜਮਾਰ ਵਾਲਾ ਜੀ ਬਾਬਾ ਇਹ ਸ਼ਿਸ਼ੀਆਂ ਕਿੱਥੋਂ ਆਈਆਂ ਕੀ ਗੱਲਬਾਤ ਹੋਈ ਆ ਪਿੰਡ ਸਾਡੇ ਉਰੇ ਅੰਗੜਵਾੜੀ ਚੋਂ ਆਈਆਂ ਕੀ ਪੂਰੀ ਗੱਲ ਦੱਸੋ ਕੀ ਹੋਇਆ ਸੀ ਇਹ ਉਰੇ ਜਦੋਂ ਇਹਨਾਂ ਸੀਸੀਆਂ ਦਾ ਨੰਬਰ ਦੇਖਿਆ ਜੀ ਇਹ ਗਲਤ ਤੀਆਂ ਇਹਨਾਂ ਦੀ ਡੇਟ ੱਪੀ ਹੋਈ ਦੀ ਇਹ ਕਾਦੇ ਵਾਸਤੇ ਨੇ ਸ਼ਿਸ਼ੀਆਂ ਇਹ ਬੱਚਿਆਂ ਵਾਸਤੇ ਨੇ ਵਿੱਚ ਇਹ ਕਹਿੰਦੇ ਨੇ ਵੀ ਜਿਹੜੀਆਂ ਮਾਵਾਂ ਨੇ ਬੱਚਾ ਨਹੀਂ ਉਹ ਵੀ ਪੀ ਸਕਦੀਆਂ ਨੇ ਤੇ ਜਦੋਂ ਉਰੇ ਪਤਾ ਲੱਗ ਗਿਆ ਜੀ ਸਾਰਿਆਂ ਨੂੰ ਕਠਾਈ ਹੋ ਗਏ ਮੁਕਰਗੀਆਂ ਵੀ ਅਸੀਂ ਨੇ ਤਾਂ ਦਿੱਤੀਆਂ ਨਹੀਂ ਤੁਸੀਂ ਮਤਲਬ ਪੁਰਾਣੇ ਸਾਲ ਦੀ ਚੱਕ ਕੇ ਲਏ ਹ ਹ ਤੇ ਹੁਣ ਤੁਸੀਂ ਆ ਗਏ ਜੀ ਮਤਲਬ ਆ ਲੱਕੜਾਂ ਚੋਂ ਕੱਢ ਲੀਆਂ ਸੀ ਨੇ ਆ ਤੁਮ ਮਚਾਤੀਆਂ ਕੁਸ ਇਹ ਤੁਹਾਡੇ ਆ ਹਾਂ ਇਹਨਾਂ ਨਹੀਂ ਬਚਈਆਂ ਕੀ ਜੇ ਇਹ ਬੱਚੇ ਪੀਲੇ ਨੇ ਕੀ ਹੁੰਦਾ ਮਰ ਵੀ ਸਕਦੇ ਸੀ ਜੀ ਹਾਂ ਹੁਣ ਕੀ ਮੰਗ ਕਰਦੇ ਹੋ ਜੀ ਮੰਗ ਕਰਦੇ ਇਹ ਕੰਮ ਆਪਣਾ ਸਹੀ ਹੋਣਾ ਚਾਹੀਦਾ ਜੀ ਸਹੀ ਥੂਲੇ ਤੇ ਆਪਣੀਆਂ ਦਵਾਈਆਂ ਦੇਣ ਬੱਚਿਆਂ ਨੂੰ ਭਿਉਣ ਹਾਂ ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ ਜਾਂਚ ਦੀ ਮੰਗ ਕਰਦੇ ਹੋਏ ਆਈਆਂ ਕਿੱਥੋਂ ਨੇ ਹਾਂ ਇਹ ਜਿੱਥੋਂ ਆਈਆਂ ਨੇ ਨਹੀਂ ਪੜਤਾਲ ਹੋਣੀ ਚਾਹੀਦੀ ਜੀ ਬਲਜੀਤ ਕੌਰ ਜੀ ਕਿੱਥੇ ਕੰਮ ਕਰਦੇ ਹੋ ਤੁਸੀਂ ਕੀ ਕੰਮ ਤੁਹਾਡੀ ਸੈਂਟਰ ਜੀ ਮਤਲਬ ਕਿੰਨੀਆਂ ਸ਼ੀਸ਼ੀਆਂ ਜਿਹੜੇ ਆਰਣ ਵਾਲੀਆਂ ਸ਼ੀਸ਼ੀਆਂ ਉਹ ਕਾਦੇ ਪਰਪਸ ਲਈ ਹੁੰਦੀਆਂ ਹਾਂ ਅਲੂਮੀਨੀਅਮ ਬੀਚ ਤੁਸੀਂ ਦੱਸਦੇ ਹੋ ਬੱਚਿਆਂ ਨੂੰ ਭਲਾ ਨੇ ਹਾਂ ਜੀ ਘਰਾਂ 'ਚ ਵੀ ਦਿੰਨੇ ਉਹਨੂੰ ਨਾ ਘਰਾਂ 'ਚ ਜੇ ਬਾਦੂ ਪਈਆਂ ਤਾਂ ਦਿੰਦੇ ਨਹੀਂ ਇਸ ਜੰਦੇਗੀ ਐਕਸਪਾਇਰ ਸ਼ੀਸ਼ੀਆਂ ਮਿਲੀਆਂ ਤੁਹਾਡੇ ਸੈਂਟਰ ਤੋਂ ਉਹ ਕਿਵੇਂ ਪਹੁੰਚੀਆਂ ਤੁਹਾਡੇ ਕੋਲ ਉਹ ਪਤਾ ਨਹੀਂ ਜੀ ਮੈਨੂੰ ਨਹੀਂ ਪਤਾ ਜੀ 6 ਮਹੀਨੇ ਬਾਅਦ ਸਾਡੇ ਕੋਲ ਦਵਾਈ ਆਉਂਦੀ ਆਉਂਦੀ ਹੈ ਜੀ ਤੁਸੀਂ ਘਰਾਂ 'ਚ ਕਿੰਨੀਆਂ ਬੰਡੀਆਂ ਹੈ ਕਰਾ ਅਸੀਂ ਥੋੜੀਆਂ ਬੰਡੀਆਂ ਨੇ ਜੀ ਉਹਨੂੰ ਪਤਾ ਸੀ ਨਾ ਐਕਸਪਾਇਰ ਹੈ ਹਾਂ ਜੀ ਤੁਸੀਂ ਦੇਖਿਆ ਵੀ ਨਹੀਂ ਅਸੀਂ ਪਹਿਲਾਂ ਮੈਂ ਦੇਖ ਕੇ ਤੇਰੇ ਰੱਖੀਆਂ ਨੇ ਜੀ ਰੱਖੀਆਂ ਹਾਂ ਜਿਹੜੀਆਂ ਜਿਹੜੀਆਂ ਹੁਣ ਮਚਾਈਆਂ ਸੀ ਅੱਜ ਲੱਕੜਾਂ ਥੱਲੇ ਮਿਲੀਆਂ ਨੇ ਉਹ ਕਿੱਥੋਂ ਆ ਗਈਆਂ ਉਹ ਕਿਉਂ ਡੇਗੀਆਂ ਤੁਸੀਂ ਪਿੰਡ 'ਚ ਰੋਲਾ ਪੈਣ ਤੋਂ ਬਾਅਦ ਡੇਗੀਆਂ ਨਾ ਜੀ ਉਸ ਮੈ ਉਹਦਾ ਨਹੀਂ ਮੈਨੂੰ ਪਤਾ ਜੀ ਹੋਰ ਕਿਹਨੂੰ ਪਤਾ ਸੂਸੀ ਸੈਂਟਰ ਦੇ ਇੰਚਾਰਜ ਨੂੰ ਨਾ ਸੰਚਾਰਜ ਤਾਂ ਅਸੀਂ ਦੋਇਆ ਜੀ ਦੋਇਆ ਬੰਦਨਾ ਹਾਂ ਜੀ ਤੁਹਾਨੂੰ ਇਹ ਨਹੀਂ ਪਤਾ ਵੀ ਕੌਣ ਕੀ ਕਰ ਰਿਹਾ ਹੋਵੇ ਜੇ ਕਾਲੂ ਉਹਦਾ ਸਮਾਨ ਹੈ ਇਹ ਬੰਡੀ ਜਾਣੇ ਪਿੰਡ 'ਚ ਬੰਡੀ ਜਾਣੀਆਂ ਹੈ ਪਰ ਕੌਣ ਜ਼ਿੰਮੇਵਾਰ ਉਹਦਾ ਲੈ ਪਿੰਡ ਚ ਪੰਪੜ ਦਿੱਤੀਆਂ ਨਹੀਂ ਜੀ ਪਿੰਡ ਚ ਆ ਵੀ ਦੇ ਕੇ ਆਉਂਦੀਆਂ ਨੇ ਪੂਰੇ ਵੀ ਉਰੀਆਸ ਵਿੱਚ ਪਾੜੇ ਹੋ ਜਾਂਦੇ ਨੇ ਰਿਕਾਰਡ ਰੱਖਿਆ ਤੁਸੀਂ ਕੀਡਾ ਰਿਕਾਰਡ ਹੈਗਾ ਸਾਡਾ ਸਿਸਿਆਂ ਦਾ ਰਿਕਾਰਡ ਨਹੀਂ ਸੀ ਸਿਸਿਆਂ ਦਾ ਜੀ ਸਿਸਿਆਸੀ ਉਹ ਬੁੱਧਵਾਰ ਨੂੰ ਭੇਜਾਂਗੇ ਤੁਹਾਨੂੰ ਪਤਾ ਪਿੰਡ 'ਚ ਕਿੰਨੀ ਐਕਸਪਾਇਰ ਸਿਸਿਆਵਾਂ ਬੰਡੀਆਂ ਇਹ ਕਾਲੂ ਕੋਈ ਨਫਾ ਨਕਾਣ ਦਾ ਕੌਣ ਜ਼ਿੰਮੇਵਾਰ ਹੈ ਆਈਆਂ ਤਾਂ ਮਿਲਦੀਆਂ ਵੀ ਨਹੀਂ ਜੀ 35 35 ਕ 23 ਆਈਆਂ ਕਿ ਮਿਲਦੀਆਂ ਸਾਨੂੰ ਬਾਰੀਆਂ ਨਹੀਂ ਮਿਲਦੀਆਂ ਵੀ ਅਸੀਂ ਪਿੰਡ 'ਚ ਵੰਡਾਂਗੇ ਆਈਆਂ ਕਿੱਥੋਂ ਨੇ ਜੀ ਚਲ ਆਈਆਂ ਤੁਹਾਡੇ ਕੋਲ ਸਾਡੇ ਕੋਲੇ ਤਾਂ 3-4 ਮਹੀਨੇ ਹੋ ਗਏ 3-4 ਮਹੀਨੇ ਪਹਿਲਾਂ ਆਈਆਂ ਹਾਂਜੀ ਕਿੰਨਾ ਨੇ ਇੱਥੇ ਹੋ ਉਹ ਸਾਡੇ ਇੱਥੇ ਗੁਰਨੇ ਸਰਕਲ 'ਚ ਤੇ ਜੀ ਉੱਥੇ ਤਰਕੇ ਗਈ ਸੀ ਕੌਣ ਤਰਕੇ ਸੁਪਰਵਾਈਜ਼ਰ ਤੱਕੇ ਨਾ ਫੀਡ ਜਿਹੜੇ ਫੀਡ ਦੇਣ ਆਉਂਦੇ ਨਹੀਂ ਸੁਖਵਿੰਦਰ ਕੌਰ ਸੀਡੀਪੀ ਲੈਗਾ ਗਾ ਜੀ ਮੇਰੇ ਕੋਲ ਇੱਕ ਦਾ ਸ਼ਿਸ਼ੀਆਂ ਐਰਨੀਆਂ ਹੁੰਦੀਆਂ ਉਹਦਾ ਕੀ ਪਰਪਸ ਹੈ ਜਿਹੜੀਆਂ ਕਿ ਪਿੰਡਾਂ ਦੇ ਵਿੱਚ ਬੱਚਿਆਂ ਨੂੰ ਦਿੱਤੀ ਜਾਂਦੀਆਂ ਇਹ ਜੀ ਸਾਡੇ ਕੋਲ ਹੈਲਥ ਡਿਪਾਰਟਮੈਂਟ ਵੱਲੋਂ ਸਪਲਾਈ ਆਉਂਦੀ ਹੈ ਬੱਚਿਆਂ ਦੀ ਜਿਹੜੀ ਕਮਜ਼ੋਰ ਉਹ ਹੈਗੀ ਐ ਐਰਨ ਦੀ ਕਮੀ ਹੁੰਦੀ ਐ ਜਿਵੇਂ ਕਿ ਬਾਰ-ਬਾਰ ਚੈੱਕ ਅਪ ਕੀਤਾ ਜਾਂਦਾ ਹੈਲਥ ਡਿਪਾਰਟਮੈਂਟ ਵੱਲੋਂ ਵੀ ਤਾਂ ਫਿਰ ਹਫਤੇ ਦੇ ਵਿੱਚ ਦੋ ਵਾਰੀ ਬੱਚੇ ਨੂੰ ਇਹ ਦਿੱਤੀ ਜਾਂਦੀ ਐ ਡੋਜ਼ ਐਰਨ ਫੋਲਕੇਸਕ ਬਿਲਕੁਲ ਕਿ ਇਹ ਸੈਂਟਰਾਂ ਦੇ ਵਿੱਚ ਬੱਚਿਆਂ ਨੂੰ ਦਿੱਤੀ ਜਾਂਦੀ ਐ ਹਾਂਜੀ ਸੈਂਟਰਾਂ ਦੇ ਵਿੱਚ ਮੇਰੇ ਲਈ ਇੱਕ ਜਮਾਰ ਵਾਲੇ ਦਾ ਮਾਮਲਾ ਸਾਹਮਣੇ ਆਇਆ ਅੱਜ ਜਿਹਦੇ ਵਿੱਚ ਕਿ ਉਥੇ ਐਕਸਪਾਇਰ ਸ਼ਿਸ਼ੇਆਂ ਲੋਕਾਂ ਦੇ ਘਰਾਂ 'ਚ ਪੰਡੀਆਂ ਗਈਆਂ ਥੋੜੇ ਅੰਗਰਵਾੜੀ ਸੈਂਟਰਾਂ ਵੱਲੋਂ ਤੇ ਉਹ ਜਦੋਂ ਕਿ ਐਕਸਪਾਇਰ ਸੀਗਾ ਤਾਂ ਲੋਕਾਂ ਨੇ ਰੋਕ ਲਗਾਇਆ ਵੀ ਇਹ ਐਕਸਪਾਇਰ ਸ਼ਿਸ਼ੇ ਸਾਡੇ ਘਰਾਂ 'ਚ ਦਿੱਤੇ ਨਹੀਂ ਆ ਤਾਂ ਇਹਦੇ ਨਾਲ ਬੱਚਿਆਂ ਦੇ ਨੁਕਸਾਨ ਹੋ ਸਕਦਾ ਸੀ ਜੀ ਸਰ ਮੈਨੂੰ ਦੇਖੋ ਇਹਦੇ ਬਾਰੇ ਕੋਈ ਜਾਣਕਾਰੀ ਕਿਸੇ ਪਬਲਿਕ ਵੱਲੋਂ ਨਹੀਂ ਦਿੱਤੀ ਗਈ ਔਰ ਨਾ ਹੀ ਮੇਰੇ ਡਿਪਾਰਟਮੈਂਟ ਦੇ ਵਰਕਰ ਵੱਲੋਂ ਜਾਂ ਸੁਪਰਵਾਈਜ਼ਰ ਵੱਲੋਂ ਮੈਨੂੰ ਕੋਈ ਜਾਣਕਾਰੀ ਤੁਹਾਡੇ ਵੱਲੋਂ ਹੀ ਮੇਰੇ ਕੋਲ ਜਾਣਕਾਰੀ ਆਈ ਹੈ ਸੋ ਇਸ ਸਬੰਧੀ ਮੈਂ ਜਾ ਕੇ ਇਹਦੀ ਕੋਖ ਕਰਾਂਗੀ ਪੂਰੀ ਕਿਸ ਪੜਾ ਤੱਕ ਕੀ ਹੋਇਆ ਹੈ ਇਹ ਮੈਡਮ ਤੁਸੀਂ ਕਹਿ ਰਹੇ ਹੋ ਵੀ ਇਹ ਸ਼ੀਸ਼ੀਆਂ ਜਿਹੜੀਆਂ ਹੈਗਾ ਚਮਚਾ ਉੱਥੇ ਦਿੱਤਾ ਜਾਂਦਾ ਬੱਚਿਆਂ ਨੂੰ ਪਰ ਇਹ ਲੋਕਾਂ ਦੇ ਘਰਾਂ ਤੱਕ ਕਿਵੇਂ ਪਹੁੰਚਣਾ ਹੈ ਜਿਹੜੀ ਸਪਲਾਈ ਤੁਹਾਡੇ ਸੈਂਟਰਾਂ ਤੱਕ ਸੀਮਤ ਹੈ ਉਹ ਘਰਾਂ ਤੱਕ ਕਿਵੇਂ ਪਹੁੰਚਣਾ ਇਹ ਦੇਖੋ ਜੀ ਅਸੀਂ ਮਾਮਲੇ ਦੀ ਜਾਂਚ ਕਰਾਂਗੇ ਕਿਵੇਂ ਹੋਇਆ ਹੈ ਕਿ ਮੈਨੂੰ ਤਾਂ ਤੁਹਾਡੇ ਦੱਸਣ ਤੋਂ ਪਤਾ ਲੱਗਿਆ ਜੀ ਪਰ ਉਹਦੇ ਵਿੱਚ ਇਹ ਵੀ ਹੈ ਸਾਹਮਣੇ ਆਇਆ ਜੀ ਉੱਥੇ ਜਿਹੜੀਆਂ ਸ਼ਿਸ਼ੀਆਂ ਮਿਲੀਆਂ ਨੇ ਜਦੋਂ ਪਿੰਡ ਦੇ ਵਿੱਚ ਇੱਕ ਰੋਲਾ ਪੈ ਗਿਆ ਵੀ ਐਸਪਾਇਰ ਸ਼ਿਸ਼ੀਆਂ ਪਿੰਡ ਹਾਂਜੀ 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 ਉਹਨਾਂ ਨੂੰ ਅਗਲ ਲਗਾਉਣ ਦੀ ਵੀ ਕੋਸ਼ਿਸ਼ ਕੀਤੀ ਗਈ ਲੱਕੜਾਂ ਦੇ ਵਿੱਚ ਲੁਕੋਇਆ ਵੀ ਗਿਆ ਉਹ ਸ਼ਿਸ਼ੀਆਂ ਨੂੰ ਉਹ ਕਿਉਂ ਕਰਨਾ ਪਿਆ ਜੀ ਉਹਨਾਂ ਦੇ ਨਾਲ ਇਹ ਤੁਹਾਡੇ ਸਾਹਮਣੇ ਹੋਇਆ ਜੀ ਬਿਲਕੁਲ ਜੀ ਮੈਂ ਉੱਥੇ ਪਰੂਫ ਮੌਕੇ ਤੇ ਪਰੂਫ ਹੈ ਜੀ ਸਾਡੇ ਕੋਲ ਦੇਖੋ ਜੀ ਜੇ ਮੇਰੇ ਵੀ ਉੱਤੇ ਬਾਰੇ ਕੋਈ ਜਾਣਕਾਰੀ ਹੁੰਦੀ ਤਾਂ ਅਸੀਂ ਮੌਕੇ ਤੇ ਵੀ ਚਲੇ ਜਾਂਦੇ ਕਿਉਂਕਿ ਮੈਂ ਦਫ਼ਤਰ ਦੇ ਵਿੱਚ ਹਾਜ਼ਰ ਸੀ ਬਟ ਮੈਨੂੰ ਸੂਚਨ ਹੀ ਨਹੀਂ ਦਿੱਤੀ ਕਿਸੇ ਨੇ ਕੋਈ ਇਹ ਮੰਦਰ ਤੋਂ ਅਣਗਹਿਲੀ ਹੋਈ ਇਸ ਮਾਮਲੇ ਵਿੱਚ ਦੇਖੋ ਤੁਹਾਡੇ ਦੱਸਣ ਮੁਤਾਬਕ ਜੋ ਮੈਨੂੰ ਰਿਪੋਰਟ ਮਿਲੀ ਹੈ ਉਸ ਮੁਤਾਬਕ ਤਾਂ ਬਹੁਤ ਵੱਡੀ ਅਣਗਹਿਲੀ ਕੀ ਲੱਗਦਾ ਤੁਹਾਨੂੰ ਕੀ ਕਾਰਵਾਈ ਨਹੀਂ ਹਾਂ ਤੁਹਾਡੇ ਵੱਲੋਂ ਕੀ ਜਾਂਚ ਕੀਤੀ ਜਾਏ ਦੇਖੋ ਜੀ ਅਸੀਂ ਪੂਰੀ ਜਾਂਚ ਕਰਾਂਗੇ ਆਪਦੇ ਵੱਲੋਂ ਕਿਉਂ ਹੋਇਆ ਇਹ ਕਾਰਨ ਕੀ ਹੈ ਸਾਰੇ ਮਾਮਲੇ ਦੀ ਬੜੀ ਨੁਕਾਈ ਨਾਲ ਜਾਂਚ ਕੀਤੀ ਜਾਵੇਗੀ ਜੋ ਰਿਪੋਰਟ ਹੋਊ ਤੁਹਾਨੂੰ ਜਾਣੂ ਕਰਵਾ ਦਾਂਗੇ ਸਪਲਾਈ ਕਿੱਥੋਂ ਹੋਣੀ ਇਹ ਹੈਲਥ ਡਿਪਾਰਟਮੈਂਟ ਵੱਲੋਂ ਸਾਨੂੰ ਡਿਸਟ੍ਰਿਕਟ ਲੈਵਲ ਤੇ ਸੰਗਰੂਰ ਵੱਲੋਂ ਹੁੰਦੀ ਹੈ ਕਿ ਲੱਗਦਾ ਵੀ ਫਲਾਈ ਦੇ ਵਿੱਚ ਵੀ ਕਮੀਆਂ ਚੁੱਕ ਦੇਖੋ ਜੀ ਮਾਮਲੇ ਦੀ ਜਾਂਚ ਕਰਾਂਗੇ